ਛੋਟਾ ਮੁੰਡਾ ਵੀ ਮਰ ਗਿਆ ਜੀ।
ਉਹਨੂੰ ਕੀ ਹੋ ਗਿਆ ਸੀ?
ਉਹਨੇ ਵੱਧ ਡੋਜ਼ ਲਾ ਲਈ। ਮਗਰੋਂ ਫਿਰ ਉਹ ਕਰਮਾਂ ਵਾਲੀ ਵੀ ਹੋਂਕੇ ਲੈ ਲੈ ਮਰ ਗਈ ਰੋਂਦੀ ਰੋਂਦੀ। ਉਹ ਤਾਂ ਜਮਾਂ ਖਤਮ ਹੀ ਹੋ ਗਈ।
ਬਹੁਤ ਮਾੜੀ।
ਪ੍ਰਾਹੁਣਾ ਵੀ ਮਰ ਗਿਆ ਜੀ।
ਅੱਛਾ, ਉਹ ਵੀ ਮਰ ਗਿਆ ਵਿਚਾਰਾ।
ਹਾਂ ਜੀ, ਉਹ ਵੀ ਮਰ ਗਿਆ।
ਸੋ ਪ੍ਰਮਾਤਮਾ ਅੱਗੇ ਕਿਹਦਾ ਜ਼ੋਰ ਚੱਲਦਾ ਬਿੰਦਰ ਸਿਆਂ। ਤੇ 25-30 ਲੱਖ ਰੁਪਇਆ ਲਾ ਕੇ ਚਲੋ ਵੀ ਬਾਹਰ ਭੇਜਤਾ, ਸੋਚਿਆ ਵੀ ਚਲੋ ਇੱਥੇ ਤਾਂ ਯਾਰ ਪੰਜਾਬ ਦੇ ਵਿੱਚ ਨਸ਼ਿਆਂ ਦਾ ਬੁਰਾ ਹਾਲ ਹੈ।
ਹਾਂ।
ਹੈਂ, ਵੀ ਚੱਲ ਬਾਹਰਲੀਆਂ ਕੰਟਰੀਆਂ ਦੇ ਵਿੱਚ ਕੋਈ ਨਸ਼ਾ ਪੱਤਾ ਹੈ ਨਹੀਂ, ਉੱਥੇ ਚਲੋ ਚੰਗਾ ਰਹੂਗਾ ਬੱਚਾ। ਪਰ ਉੱਥੇ ਜਾ ਕੇ ਉਹ ਯੂਨੀਵਰਸਿਟੀ ਦੇ ਵਿੱਚ ਹੀ ਉੱਥੋਂ ਵੀ ਆ ਚਿੱਟਾ ਚੁੱਟਾ ਕੋਈ ਖਾਣ ਲੱਗ ਗਿਆ ਨਸ਼ਾ ਉੱਥੇ, ਬਸ ਉਹਦੇ ਵੀ ਸਿਰਿੰਜ ਜਿਹੜੀ ਬਾਂਹ ਦੇ ਵਿੱਚ ਹੀ ਰਹੀ। ਉਹ ਕਿਵੇਂ ਆ ਬਿੰਦਰ?
ਹਾਂ, ਠੀਕ ਆ ਜੀ ਸਰਦਾਰ ਜੀ, ਪਾ ਜਾਂਦਾ ਦੁੱਧ ਜੀ।
ਦੁੱਧ ਪਾ ਆਂਦਾ, ਪੱਠੇ ਪਾ ਗਿਆ ਸੀ?
ਹਾਂ ਜੀ, ਪੱਠੇ ਪਾ ਗਿਆ ਸੀਗਾ ਜੀ।
ਹੋਰ ਜਾ ਆਇਆ ਸੀ ਪਿੰਡ?
ਹਾਂ, ਜਾ ਆਇਆ ਸੀਗਾ ਜੀ।
ਕਿਵੇਂ, ਠੀਕ ਠਾਕ ਆ ਸਾਰੇ?
ਠੀਕ ਆ ਜੀ ਸਾਰੇ।
ਕਿਵੇਂ ਯਾਰ, ਕੋਈ ਐਂ ਗੱਲ ਦਾ ਲੱਗਦਾ ਜਿਵੇਂ ਕੋਈ ਛਪਾਉਣਾ ਜੇ ਹੁਣਾ ਗੱਲ, ਕੋਈ ਗੱਲਬਾਤ ਸਾਰੀ ਦੱਸ। ਬਾਕੀ ਤੂੰ ਪਿੰਡ ਮੇਰੇ ਕੋਲ 2 ਸਾਲ ਹੋ ਗਏ ਤੈਨੂੰ ਬਿੰਦਰ ਯਾਰ, ਤੇ ਤੂੰ ਪਿੰਡ ਬਹੁਤ ਘੱਟ ਜਾਂਦਾ, ਕੀ ਗੱਲ ਹੈ? ਕੋਈ ਹੈ ਮਗਰ ਤੇਰੇ ਪਰਿਵਾਰ ਦਾ ਜਾਂ ਕਿਵੇਂ ਆ? ਤੂੰ ਆ ਮੱਝਾਂ ਲਿਆ, ਬੈਠ।
ਨਹੀਂ, ਮੈਂ ਜੀ ਹੋਰ ਕੰਮ ਕਰ ਲਾਂ ਜੀ ਕੋਈ।
ਕੁਰਸੀ ਲਿਆਵਾਂ ਮੈਂ ਕੱਢ ਕੇ? ਨਹੀਂ, ਕੋਈ ਨਹੀਂ, ਕੰਮ ਤਾਂ ਯਾਰ ਹੋ ਹੀ ਜਾਊਗਾ। ਤੂੰ ਮੈਨੂੰ ਮਾੜਾ ਜਿਹਾ ਦੱਸ ਯਾਰ, ਮੈਨੂੰ ਤੂੰ ਕਈ ਦਿਨਾਂ ਦਾ ਪਰੇਸ਼ਾਨ ਰਹਿਣਾ। ਅੱਜ ਆਉਂਦਾ ਹੁਣ ਆਇਆ ਤੂੰ, ਉਦੋਂ ਦਾ ਵੀ ਪਰੇਸ਼ਾਨ ਜੀ ਰਹਿਣਾ। ਤੂੰ ਮੈਨੂੰ ਕੋਈ ਗੱਲਬਾਤ ਦੱਸ ਯਾਰ। ਕੋਈ ਨਹੀਂ, ਜਿਹੜਾ ਵੇਖੋ ਜੱਟ ਤੇ ਸੀਰੀ ਦਾ ਨਾ ਭਰਾਵਾਂ ਵਾਲਾ ਰਿਸ਼ਤਾ ਹੁੰਦਾ ਹੈ, ਤੇ ਤੂੰ ਮੇਰਾ ਭਰਾ ਹੈ ਛੋਟਾ।
ਹਾਂ, ਉਹ ਤਾਂ ਠੀਕ।
ਤੇ ਜੇ ਤੂੰ ਮੈਥੋਂ ਗੱਲ ਲੁਕੋ ਕੇ ਰੱਖੇਂਗਾ ਤਾਂ ਫਿਰ ਮੇਰਾ ਕੀ ਫਾਇਦਾ ਵੀ?
ਇੱਥੇ ਬਹਿ ਜਾਂਦਾ ਜੀ।
ਤੂੰ ਨਹੀਂ ਬੈਠ ਨਾ, ਤੂੰ ਐ ਨਾ ਕਰ, ਐ ਨਾ ਕਰ ਮੇਰਾ ਸ਼ੇਰ, ਐ ਨਾ ਕਰ। ਉਹ ਮੰਜਾ ਲੈ ਲਾ, ਮੰਜੇ ਤੇ ਬੈਠ।
ਨਹੀਂ।
ਥੱਲੇ ਨਹੀਂ, ਨਹੀਂ ਨਹੀਂ, ਥੱਲੇ ਨਹੀਂ ਬਹਿਣਾ। ਮੰਜਾ ਮੈਂ ਡਾਹੁਣਾ ਮੰਜਾ, ਕੋਈ ਨਹੀਂ, ਆ ਜਾ ਤੂੰ ਮੰਜੇ ਤੇ ਬੈਠ, ਪਿਓ ਨਾ ਕਰ।
ਸਰਦਾਰ ਜੀ।
ਤੂੰ ਸੀਰੀ ਨਹੀਂ, ਮੇਰਾ ਪਰਿਵਾਰ ਦਾ ਮੈਂਬਰ ਆ ਤੂੰ, ਹੈਂ?
ਤੁਸੀਂ, ਮੈਂ ਥੱਲੇ ਹੀ ਬਹਿ ਜਾਂਦਾ ਜੀ।
ਉਹ ਨਹੀਂ ਨਹੀਂ, ਥੱਲੇ ਕਿਉਂ ਬਹਿਣਾ ਯਾਰ ਤੂੰ? ਅੱਗੇ ਤੈਨੂੰ ਥੱਲੇ ਬਹਿਣ ਦਿੱਤਾ ਮੈਂ? ਕਿਉਂ ਨਹੀਂ?
ਕੀ ਪੁੱਛਣਾ ਜੀ, ਨਾ ਪੁੱਛੋ ਜੀ ਤੁਸੀਂ।
ਨਹੀਂ, ਤੂੰ ਮੈਨੂੰ ਖੁੱਲ੍ਹ ਕੇ ਦੱਸ, ਭਾਵੁਕ ਨਾ ਹੋ, ਕੋਈ ਗੱਲ ਨਹੀਂ, ਤੂੰ ਮੈਨੂੰ ਦੱਸ ਮੇਰਾ ਕੀ ਗੱਲ ਹੈ ਤੂੰ।
ਮੇਰੇ ਜ਼ਖਮ ਹਰੇ ਹੋ ਜਾਣਗੇ ਜੀ।
ਕੋਈ ਗੱਲ ਨਹੀਂ, ਜ਼ਖਮ ਹਰੇ ਨਹੀਂ, ਇਹ ਆਏ ਨਹੀਂ ਕੋਈ ਗੱਲ। ਜੇ ਆਪਾਂ ਦੁੱਖ ਸੁੱਖ ਨਾ ਜਿਹੜਾ, ਜਦੋਂ ਕੋਈ ਆਪਾਂ ਦੁੱਖ ਦੱਸੀਏ, ਹੈਂ, ਤੇ ਉਹ ਘਟ ਜਾਂਦਾ ਹੈ। ਦੁੱਖ ਦੱਸੇ ਤੋਂ ਜਿਹੜਾ ਅੰਦਰ ਲੈ ਕੇ ਫਿਰੇ ਰਹਿਣਾ, ਉਹ ਵੀ ਅੰਦਰੋਂ ਹਰਾ ਕਰਦਾ ਹੈ। ਉਹਦੇ ਨਾਲ ਵੀ ਨੁਕਸ ਪੈ ਜਾਂਦਾ ਅੰਦਰ ਸਰੀਰ ਦੇ ਵਿੱਚ।
ਮੇਰੇ ਨਾਲ ਜੀ ਦੋ ਮੁੰਡੇ ਸੀਗੇ।
ਅੱਛਾ।
ਇੱਕ ਕੁੜੀ ਹੈ ਜੀ। ਕੁੜੀ ਦੇ ਵਿਆਹ ਤੋਂ ਪਹਿਲਾਂ, ਕੁੜੀ ਮੇਰੀ ਵਿਆਹੀ ਵੀ ਹੈ ਜੀ।
ਅੱਛਾ।
ਕੁੜੀ ਦੇ ਵਿਆਹ ਤੋਂ ਪਹਿਲਾਂ ਮਾਂ ਮਰ ਗਈ ਸੀ ਇਹਨਾਂ ਦੀ, ਬੱਚਿਆਂ ਦੀ।
ਅੱਛਾ।
ਮੁੰਡੇ, ਮੈਂ ਤੇ ਮੇਰਾ ਵੱਡਾ ਮੁੰਡਾ ਸ਼ਹਿਰ ਕੰਮ ਕਰਦੇ ਹੁੰਦੇ ਸੀਗੇ ਜੀ।
ਹੂੰ।
ਉੱਥੇ ਦਿਹਾੜੀ ਦੱਪਾ ਕਰਦੇ ਸੀਗੇ ਜੀ।
ਹੂੰ ਹੂੰ।
ਛੋਟੇ ਮੁੰਡੇ ਨੂੰ ਪੜ੍ਹਾਇਆ ਸੀਗਾ ਜੀ।
ਅੱਛਾ।
ਦੋਵਾਂ ਨੇ ਯਾਨੀ ਕਿ ਅਸੀਂ ਪੂਰੇ ਪੈਸੇ ਉਹਦੇ ਤੇ ਫੁੱਲ ਲਾਉਂਦੇ ਸੀਗੇ ਵੀ ਤੂੰ ਪੜ੍ਹ ਲਾ, ਜੋ ਕੋਈ ਫੀਸ ਦੀ ਲੋੜ ਆ ਜਾਂ ਕਿਸੇ ਚੀਜ਼ ਦੀ ਲੋੜ ਉਹਨੂੰ ਪੂਰੀ ਕਰਦੇ ਸੀਗੇ ਜੀ।
ਹੂੰ ਹੂੰ। ਹੂੰ ਹੂੰ।
ਪਰ ਉਹ ਗਲਤ ਸੰਗਤ ਦੇ ਵਿੱਚ ਪੈ ਕੇ ਜੀ ਨਸ਼ੇ ਤੇ ਲੱਗ ਗਿਆ ਜੀ।
ਹੂੰ। ਅੱਛਾ।
ਇਹੋ ਜਿਹਾ ਨਸ਼ੇ ਤੇ ਲੱਗਿਆ ਜੀ, ਉਹ ਨਿਕਲ ਹੀ ਨਹੀਂ ਸਕਿਆ ਜੀ।
ਅੱਛਾ।
ਉਹਨੇ ਕੋਈ 4 ਕੁ ਦਿਨ ਮੇਰਾ ਵੱਡਾ ਮੁੰਡਾ ਵੀ ਕਿਤੇ ਘਰੇ ਰਹਿ ਗਿਆ ਜੀ ਮੇਰੇ ਨਾਲੋਂ ਕੰਮ ਤੋਂ ਹੀ, ਕੰਮ ਨਹੀਂ ਮਿਲਿਆ ਜੀ।
ਹੂੰ। ਹੂੰ ਹੂੰ।
ਉਹਨੇ ਫਿਰ ਛੋਟਾ ਵੱਡਾ ਮੁੰਡਾ ਵੀ ਨਾਲ ਹੀ ਲਾ ਲਿਆ ਜੀ ਆਪਦੇ, ਨਸ਼ੇ ਤੇ ਲਾ ਲਿਆ ਜੀ।
ਅੱਛਾ, ਉਹਨੂੰ ਵੀ ਨਸ਼ੇ ਤੇ ਲਾ ਲਿਆ।
ਮੈਨੂੰ ਨਹੀਂ ਪਤਾ ਲੱਗਿਆ ਜੀ।
ਹੂੰ।
ਵੱਡੇ ਮੁੰਡੇ ਨੇ ਗਲਤ ਟੀਕਾ ਲਾ ਲਿਆ ਜੀ।
ਅੱਛਾ।
ਉਹਦੀ ਮੌਤ ਤਾਂ ਪਹਿਲਾਂ ਹੀ ਹੋ ਗਈ ਸੀ, ਛੇਤੀ ਹੋ ਗਈ ਸੀ।
ਹੂੰ।
ਫਿਰ ਮੈਨੂੰ ਪਿੰਡ ਦਿਆਂ ਨੇ ਕਿਹਾ ਸੀਗਾ ਵੀ ਤੇਰਾ ਵੱਡੇ ਮੁੰਡੇ ਨੇ ਨਹੀਂ ਲਾਇਆ, ਤੈਨੂੰ ਛੋਟੇ ਮੁੰਡੇ ਨੇ ਲਾਇਆ, ਤੇਰਾ ਛੋਟਾ ਮੁੰਡਾ ਨਸ਼ਾ ਲਾਉਂਦਾ।
ਹੂੰ।
ਆਂਢ ਗੁਆਂਢ ਨੇ ਕਿਹਾ, ਬਹੁਤ ਸਮਝਾਇਆ,
ਹੂੰ।
ਪਰ ਨਹੀਂ ਹਟਿਆ ਜੀ। ਕਰਮ ਹੀ ਇਹੋ ਜਿਹੇ,
ਫਿਰ ਉਹ ਛੋਟੇ ਮੁੰਡੇ ਦਾ ਕੀ ਹੋਇਆ?
ਲਿਖਿਆ ਹੀ ਇਹੋ ਜਿਹਾ ਜੀ।
ਕੋਈ ਨਹੀਂ, ਦੱਸ ਦੱਸ ਤੂੰ, ਕੋਈ ਗੱਲ ਨੀ। ਰੋਣਾ ਨਹੀਂ, ਰੋਣਾ ਨਹੀਂ ਬਾਈ।
ਛੋਟਾ ਛੋਟਾ ਮੁੰਡਾ ਵੀ ਮਰ ਗਿਆ ਜੀ।
ਉਹਨੂੰ ਕੀ ਹੋ ਗਿਆ ਸੀ?
ਉਹਨੇ ਵੱਧ ਡੋਜ਼ ਲਾ ਲਈ, ਉਹ ਤਾਂ ਮਰ ਗਿਆ ਜੀ।
ਹਾਏ ਰੱਬਾ ਓਏ, ਬਹੁਤ ਮਾੜੀ ਗੱਲ ਹੋਈ ਯਾਰ ਕਿ ਇੱਕਦਮ ਦੁੱਖਾਂ ਦਾ ਪਹਾੜ ਹੀ ਟੁੱਟ ਗਿਆ। ਕੋਈ ਹਾਲ ਨਹੀਂ, ਕੀ ਕਰੂਗਾ ਬੰਦਾ। ਚਲ ਕੋਈ ਨਹੀਂ, ਹੌਸਲਾ ਰੱਖ ਰਾਜੂ, ਹੌਸਲਾ ਰੱਖ ਮੇਰਾ ਬਾਈ।
ਮਗਰੋਂ ਫਿਰ ਉਹ ਕਰਮਾਂ ਵਾਲੀ ਵੀ ਹੋ ਕੇ ਲੈ ਲੈ ਮਰ ਗਈ ਰੋਂਦੀ ਰੋਂਦੀ। ਉਹ ਤਾਂ ਜਮਾਂ ਖਤਮ ਹੀ ਹੋ ਗਈ।
ਬਹੁਤ ਮਾੜੀ, ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਹੇ ਰੱਬਾ, ਇਹ ਨਸ਼ਿਆਂ ਦਾ ਦੈਂਤ ਆ ਜਿਹੜਾ, ਇਹ ਪਤਾ ਨਹੀਂ ਕਦੋਂ ਇਹ ਪੰਜਾਬ ਨੂੰ ਛੱਡੂਗਾ। ਅੱਛਾ, ਫਿਰ ਤੇਰੀ ਕੁੜੀ ਕਿਵੇਂ ਹੈ? ਕੁੜੀ ਵਿਆਹੀ ਹੈ?
ਕੀ ਦੱਸਾਂ ਤੁਹਾਨੂੰ ਜੀ।
ਕੁੜੀ ਕਿੱਥੇ ਵਿਆਹੀ ਹੈ?
ਕੁੜੀ ਵਿਆਹੀ ਹੈ ਜੀ, ਉਹਦੇ ਇੱਕ ਕੁੜੀ ਹੈ, ਇੱਕ ਮੁੰਡਾ ਜੀ।
ਠੀਕ ਆ ਉਹਦਾ ਪਰਿਵਾਰ? ਅੱਛਾ,
ਉਹਦੇ ਤੇ ਵੀ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਜੀ, ਮੈਂ ਤੁਹਾਨੂੰ ਕਿਵੇਂ ਦੱਸਾਂ।
ਉਹਦਾ ਕੀ ਹੋ ਗਿਆ? ਕੋਈ ਨਹੀਂ, ਤੂੰ ਮੈਨੂੰ ਖੁੱਲ ਕੇ ਦੱਸ ਯਾਰ, ਕੋਈ ਗੱਲ ਨਹੀਂ। ਮੈਂ ਤੇਰਾ ਵੱਡਾ ਭਰਾ ਹਾਂ, ਠੀਕ ਹੈ? ਤੂੰ ਸੀਰੀ ਨਹੀਂ ਮੇਰਾ, ਤੂੰ ਭਰਾ ਹੈ ਮੇਰਾ।
ਉਹ
ਤੂੰ ਜੇ ਸਾਰੀਆਂ ਗੱਲਾਂ ਮੈਨੂੰ ਦੱਸੇਂਗਾ, ਖੁੱਲ ਕੇ ਦੱਸੇਂਗਾ, ਮੈਂ ਕੋਈ ਤੇਰੀ ਹੈਲਪ ਕਰੂੰਗਾ, ਮੈਂ ਤੇਰੀ ਪੂਰੀ ਮਦਦ ਕਰੂੰਗਾ, ਕੋਈ ਗੱਲ ਨਹੀਂ, ਆਪਦਾ ਭਰਾ ਸਮਝ ਕੇ।
ਉਹਨੂੰ ਵੀ ਛੋਟਾ ਮੁੰਡਾ ਨਸ਼ੇ ਤੇ ਲਾ ਗਿਆ ਜੀ।
ਪ੍ਰਾਹੁਣੇ ਨੂੰ?
ਹਾਂ ਜੀ।
ਅੱਛਾ।
ਪ੍ਰਾਹੁਣੇ ਦਾ ਬਸ, ਪ੍ਰਾਹੁਣਾ ਵੀ ਮਰ ਗਿਆ ਜੀ।
ਅੱਛਾ, ਉਹ ਵੀ ਮਰ ਗਿਆ ਵਿਚਾਰਾ।
ਹਾਂ ਜੀ, ਉਹ ਵੀ ਮਰ ਗਿਆ।
ਸੋ ਪ੍ਰਮਾਤਮਾ ਅੱਗੇ ਕਿਹਦਾ ਜ਼ੋਰ ਚੱਲਦਾ ਬਿੰਦਰ ਸਿਆਂ, ਹੈਂ?
ਹੋਰ।
ਤੇ ਇਹ ਘਰ ਘਰ ਦੀਆਂ ਕਹਾਣੀਆਂ ਹੋਈਆਂ ਪਈਆਂ ਹੁਣ। ਇਹ ਤੇਰਾ ਇਕੱਲੇ ਦਾ ਹਾਲ ਨਹੀਂ, ਇਹ ਬਹੁਤ ਪਾਸੇ ਦੂਜੇ ਤੀਜੇ ਪਿੰਡ ਦੇ ਵਿੱਚ ਇਹ ਕੰਮ ਹੋ ਰਿਹਾ। ਤੇ ਤੇਰੀ ਜਿਹੜੀ ਕੁੜੀ ਸੀ, ਕੋਈ ਉਹਦੇ ਬੱਚਾ ਬਾਈ ਹੈਗਾ?
ਹਾਂ ਜੀ, ਮੁੰਡਾ 10ਵੀਂ ਚ ਪੜ੍ਹਦਾ ਜੀ।
ਇਹ ਕਰਮਾਂ ਦੀ ਗੱਲ ਹੁੰਦੀ ਹੈ ਬਿੰਦਰ ਸਿਆਂ, ਹੈਂ? ਇਹ ਘਰ ਘਰ ਦੀ ਕਹਾਣੀ ਆ, ਹੁਣ ਹਰ ਦੂਜੇ ਤੀਜੇ ਪਿੰਡ ਦੇ ਵਿੱਚ ਇਹੀ ਕੁਝ ਹੋ ਰਿਹਾ, ਸਾਰੇ ਦੇ ਸਾਰੇ ਟੱਬਰ ਮਰੀ ਜਾਂਦੇ ਆ। ਤੇ ਜਿਹੜਾ ਤੇਰਾ ਕੁੜੀ ਸੀ, ਉਹਦੇ ਮੰਨ ਲਓ ਕੋਈ ਸੱਸ ਸਹੁਰਾ, ਕੋਈ ਉਹਦੇ ਭਰਾ, ਕੋਈ ਉਹਦਾ ਹੈ ਕੋਈ ਪਰਿਵਾਰ 'ਚ ਹੋਰ ਉਹਦਾ ਕੋਈ ਦੱਸ ਮੈਨੂੰ।
ਹਾਂ ਜੀ, ਉਹੀ ਤਾਂ ਦੱਸਦਾ ਜੀ। ਉਹ ਨਾ ਜੀ, ਉਹਦੀ ਸੱਸ ਤਾਂ ਪਹਿਲਾਂ ਹੀ ਮਰੀ ਹੋਈ ਸੀਗੀ।
ਸੱਸ ਸਹੁਰਾ? ਸਹੁਰਾ ਵੀ?
ਹਾਂ ਜੀ, ਸਹੁਰਾ ਵੀ ਹੈ ਨਹੀਂ ਗਾ ਜੀ।
ਅੱਛਾ।
ਤੇ ਉਹ ਮੁੰਡੇ ਦਾ ਭਰਾ ਸੀਗਾ ਜੀ, ਉਹ ਮੇਰੇ ਪ੍ਰਾਹੁਣੇ ਦਾ ਨਾਲ।
ਹਾਂ।
ਉਹਦਾ ਸਕਾ ਭਰਾ ਜੀ।
ਅੱਛਾ।
ਉਹਨੇ ਆਪਦੇ ਭਰਾ ਨੂੰ ਵੀ ਨਸ਼ੇ ਤੇ ਲਾ ਲਿਆ ਜੀ।
ਉਹ ਤੇਰੀ! ਅੱਛਾ, ਉਹਦੇ ਭਰਾ ਨੂੰ ਵੀ ਗਾਂਹ ਉਹਨੇ ਨਸ਼ੇ ਤੇ ਲਾ ਲਿਆ।
ਹਾਂ ਜੀ।
ਹੂੰ।
ਉਹਨੂੰ ਐਂ ਸੀ ਵੀ ਮੈਨੂੰ ਮੇਰਾ ਭਰਾ ਲੜੂਗਾ।
ਹੂੰ।
ਉਹਨੂੰ ਵੀ ਨਾਲ ਦਿੰਦਾ ਦੁੰਦਾ ਰਿਹਾ, ਇਕੱਠੇ ਹੀ ਲਾਉਂਦੇ ਰਹੇ।
ਹੂੰ।
ਕੰਮ ਤੋਂ ਆਉਂਦੇ ਸੀਗੇ ਜੀ ਤੇ ਨਹਿਰੇ ਨਹਿਰ ਆਉਂਦੇ ਸੀ ਤੇ ਨਹਿਰ 'ਚ ਮੋਟਰਸਾਈਕਲ ਡਿੱਗ ਪਿਆ ਜੀ, ਦੋਵੇਂ ਮਰ ਗਏ ਉੱਥੇ, ਦੋਨੇ ਇਕੱਠੇ ਹੀ ਮਰੇ ਜੀ।
ਅੱਛਾ ਅੱਛਾ, ਦੋਵੇਂ ਇਕੱਠੇ ਮਰ ਗਏ ਵਿਚਾਰੇ।
ਹਾਂ, ਬਸ 2 ਸਾਲ ਪਹਿਲਾਂ ਦੀ ਗੱਲ ਆ, 3 ਸਾਲ ਪਹਿਲਾਂ ਦੀ, ਤੁਹਾਡੇ ਲੱਗਣ ਤੋਂ ਪਹਿਲਾਂ ਮੈਂ।
ਬਹੁਤ ਮਾੜੀ। ਇਹ ਵਾਹਿਗੁਰੂ, ਕੀ ਕੀਤਾ ਜਾਵੇ, ਪਰਮਾਤਮਾ ਨੇ ਜੋ ਫਿਰ ਭਾਣਾ ਮੰਨਣਾ ਪੈਂਦਾ ਬਿੰਦਰ ਸਿੰਘ ਉਹਦਾ। ਮੈਂ ਵੀ ਤਾਂ ਹੀ ਸੋਚੀ ਜਾਂਦਾ ਯਾਰ, ਮੈਂ ਸੋਚਦਾ ਹੁੰਦਾ ਵੀ ਤੂੰ ਚੁੱਪ ਚਪੀਤਾ ਜਾ ਕਾਹਤੋਂ ਰਹਿਣਾ, ਤੇਰੇ ਤੇ ਤਾਂ ਦੁੱਖਾਂ ਦਾ ਪਹਾੜ ਹੀ ਡਿੱਗ ਪਿਆ ਜਮਾਂ।
ਪੁੱਛੋ ਨਾ ਜੀ, ਬਹੁਤ ਜ਼ਿਆਦਾ ਦੁਖੀ ਹਾਂ ਜੀ। ਹੁਣ ਤਾਂ ਪੱਥਰ ਹੋਇਆ ਪਿਆ ਦਿਮਾਗ, ਮਨ।
ਕੋਈ ਨਹੀਂ ਬਿੰਦਰ, ਜਿਹੜੇ ਤੇਰੇ ਦੁੱਖ ਵਾਲੇ ਟਾਈਮ ਆ ਤੇਰਾ ਲੰਘ ਗਿਆ ਉਹ, ਹੈਂ? ਤੂੰ ਹੁਣ ਇਉਂ ਕਰ ਮੇਰਾ ਬਾਈ, ਇੱਕ ਤਾਂ ਤੂੰ ਸਰਦਾਰ ਜੀ ਨਹੀਂ ਮੈਨੂੰ ਕਹਿਣਾ।
ਹਾਂ ਸਰ। ਠੀਕ ਹੈ।
ਠੀਕ ਹੈ, ਬਾਈ ਜੀ ਕਿਹਾ ਕਰਨਾ ਮੈਨੂੰ, ਭਰਾ ਸਮਝਣਾ ਤੂੰ ਆਪਦਾ।
ਠੀਕ ਹੈ ਜੀ।
ਠੀਕ ਹੈ। ਨੰਬਰ 2 ਤੇ ਜਿਹੜਾ ਤੇਰਾ ਦੋਹਤਾ ਹੈ, ਉਹਦੀ ਪੜ੍ਹਾਈ ਦੀ ਸਾਰੀ ਜ਼ਿੰਮੇਵਾਰੀ ਮੈਂ ਕਰੂੰਗਾ, ਠੀਕ ਹੈ? ਮੈਂ ਉਹਨੂੰ ਪੜ੍ਹਾਊਂਗਾ, ਪੜ੍ਹਾ ਲਿਖਾ ਕੇ ਵਧੀਆ ਉਹਨੂੰ ਚੰਗਾ ਕੋਈ ਅਫਸਰ, ਕੋਈ ਨੌਕਰੀ ਤੇ ਲਵਾਉਂਗਾ, ਠੀਕ ਹੈ? ਤੇ ਤੇਰੇ ਨਾਮ ਮੈਂ 2 ਕਿੱਲੇ ਜ਼ਮੀਨ ਲਵਾ ਦੂੰਗਾ, ਠੀਕ ਹੈ?
ਠੀਕ। ਬਹੁਤ ਬਹੁਤ ਧੰਨਵਾਦ ਜੀ। ਪਰ ਮੈਂ
ਹੁਣ ਤੇਰਾ ਮਨ ਤੋਂ ਟੈਨਸ਼ਨ ਲਹਿ ਗਈ ਕੁਛ? ਤੂੰ ਆਪਦੀ ਕੁੜੀ ਨੂੰ, ਆਪਦੇ ਦੋਹਤੇ ਨੂੰ ਚੰਗੀ ਤਰ੍ਹਾਂ ਪਾਲ, ਕੋਈ ਨਸ਼ਿਆਂ ਪੱਤਿਆਂ ਵਾਲੀ ਸੰਗਤ ਤੋਂ ਦੂਰ ਰੱਖੋ ਉਹਨਾਂ ਨੂੰ। ਉਹਨੂੰ ਮੇਰੇ ਕੋਲ ਲੈ ਕੇ ਆਇਆ ਕਰ, ਉਹਨੂੰ ਸਮਝਾਵਾਂਗੇ ਵੀ ਸਾਡੇ ਵੇਖਾ ਪੁੱਤ, ਤੇਰੇ ਮੰਨ ਲਓ ਤੇਰੇ ਪਿਛੋਕੜ, ਉਹਨੂੰ ਪਿਛੋਕੜ ਦਾ ਆਪਦੇ ਨਾ ਉਹਨੂੰ ਦੱਸਿਆ ਕਰੋ ਵੀ ਤੇਰਾ ਆਹ ਪਿਛੋਕੜ ਆਪਣਾ ਵੇਖੋ ਵੀ ਆਹ ਕੁਛ ਹੋ ਗਿਆ ਪੁੱਤ, ਹੈਂ, ਵੀ ਤੇਰਾ ਪਿਓ ਐਂ ਮਰ ਗਿਆ, ਤੇਰਾ ਚਾਚਾ ਮਰ ਗਿਆ, ਤੇਰੇ ਮਾਮੇ ਮਰ ਗਏ ਨਸ਼ਾ ਖਾ ਕੇ, ਟੀਕਾ ਲਾ ਕੇ ਸਾਰੇ ਦਾ ਸਾਰਾ ਟੱਬਰ ਖਤਮ ਹੋ ਗਿਆ।
ਚਾਰ ਪੰਜ ਮਰ ਗਏ ਤੁਹਾਡੇ, ਦੋ ਤੇਰੇ ਮੁੰਡੇ ਮਰ ਗਏ, ਦੋ ਪ੍ਰਾਹੁਣਾ ਤੇ ਉਹਦਾ ਭਰਾ ਮਰ ਗਏ, ਚਾਰੇ ਦੇ ਚਾਰੇ ਨਸ਼ਾ ਟੀਕਾ ਲਾ ਕੇ ਮਰ ਗਏ।
ਹਾਂ ਜੀ। ਪ੍ਰਾਹੁਣੇ ਹੋ।
ਉਹਨੂੰ ਇਹ ਦੱਸਿਆ ਕਰ, ਉਹਨੂੰ ਇਹ ਦੱਸਿਆ ਕਰੋ ਤਾਂ ਕਿ ਉਹ ਬੱਚਿਆਂ ਨੂੰ ਅਹਿਸਾਸ ਹੋਵੇ ਵੀ ਯਾਰ ਆਪਣੇ ਜਿਹੜੇ ਮੇਰੇ ਮਾਂ ਪਿਓ ਆ, ਜਿਹੜੇ ਮੇਰੇ ਚਾਚੇ ਆ, ਜਿਹੜੇ ਮੇਰੇ ਮਾਮੇ ਆ, ਉਹ ਵੀ ਇਸ ਲਾਈਨ ਤੇ ਲੱਗੇ ਤਾਂ ਇੱਧਰ ਤੁਰ ਗਏ, ਵੀ ਮੈਂ ਕੋਈ ਚੰਗੇ ਪਾਸੇ ਜਾਵਾਂ।
ਨਹੀਂ।
ਉਹਨੂੰ ਆਪਾਂ ਚੰਗਾ ਪੜ੍ਹਾਉਣਾ, ਠੀਕ ਹੈ, ਰਲ ਮਿਲ ਕੇ।
ਨਹੀਂ, ਮੁੰਡਾ ਤਾਂ ਬਹੁਤ ਸਿਆਣਾ ਜੀ ਮੇਰਾ ਦੋਹਤਾ।
ਬਸ ਠੀਕ ਹੈ, ਜੇ ਉਹ ਸਿਆਣਾ ਹੈ ਤੇ ਉਹਨੂੰ ਰਲ ਮਿਲ ਕੇ ਪੜ੍ਹਾ, ਉਹਦੇ ਪੱਗ ਬਣਾ, ਉਹਨੂੰ ਗੁਰਸਿੱਖ ਬਣਾ, ਗੁਰੂ ਘਰੇ ਜਾਇਆ ਕਰੋ, ਉਹਨੂੰ ਕਹੋ ਉਹਨੂੰ ਬਾਣੀ ਦੇ ਲੜ ਲਾਓ, ਠੀਕ ਹੈ, ਬਾਣੀ ਤੇ ਬਾਣੇ ਦੇ ਲੜ ਲਾਓ ਉਹਨੂੰ, ਤਾਂ ਕਿ ਗੁਰੂ ਮਹਾਰਾਜ ਦੇ ਆਪਾਂ ਜਦੋਂ ਲੜ ਲੱਗਿਆ ਹੋਵੇ ਨਾ ਬੱਚਾ, ਪਤਾ ਕੀ ਹੈ, ਜੇ ਗੁਰੂ ਦੇ ਲੜ ਲੱਗਿਆ ਹੋਵੇ ਬੱਚਾ, ਜੇ ਬੱਚੇ ਦੇ ਕਿਸੇ ਦੇ ਪੱਗ ਬੰਨੀ ਹੈ, ਸ੍ਰੀ ਸਾਹਿਬ ਪਾਇਆ ਹੈ, ਉਹ ਬੱਚਾ ਕਿਤੇ ਜਾ ਕੇ ਨਸ਼ਾ ਪੱਤਾ ਵੀ ਨਹੀਂ ਕਰ ਸਕਦਾ, ਉਹਨੂੰ ਬਾਹਰਲਾ ਬੰਦਾ ਵੀ ਟੋਕ ਦਿੰਦਾ।
ਪੱਗ ਬੰਨ੍ਹਦਾ, ਕੇਸ ਰੱਖੇ ਆ ਉਹਦੇ। ਕੇਸ ਰੱਖੇ ਆ ਜੀ। ਹਾਂਜੀ। ਹਾਂ ਜੀ।
ਹੁਣ ਕਿਤੇ ਪੱਗ ਬੰਨੀ ਵਾਲਾ ਬੰਦਾ ਕੋਈ ਸਿਗਰਟ ਪੀ ਜਾਂਦਾ ਹੋਵੇ ਮੰਨ ਕੇ ਚੱਲੋ, ਹੈਂ, ਤੇ ਉਹਨੂੰ ਪਾਸੇ ਵਾਲਾ ਬੰਦਾ ਆ ਕੇ ਉਹਦੇ ਕੰਨ ਤੇ ਛਿੱਤਰ ਮਾਰੂਗਾ, ਅਗਲਾ ਕਹੂ ਆਹ ਤੂੰ ਕਰੀ ਜਾਂਦਾ ਸਰਦਾਰ ਹੋ ਕੇ ਬੰਦਾ।
ਠੀਕ ਹੈ ਜੀ। ਹੂੰ। ਸਹੀ ਗੱਲ ਹੈ ਜੀ।
ਹਾਂ, ਤੇ ਇਸ ਲਈ ਤੂੰ ਹੁਣ ਬੱਚਿਆਂ ਨੂੰ ਪੜ੍ਹਾ, ਠੀਕ ਹੈ, ਮੇਰੀ ਜ਼ਿੰਮੇਵਾਰੀ ਹੈ ਤੇਰੇ ਦੋਹਤੇ ਨੂੰ ਪੜ੍ਹਾਉਣ ਦੀ। ਪੈਸਾ ਜਿੰਨਾ ਤੈਨੂੰ ਚਾਹੀਦਾ, ਜੋ ਕੁਛ ਚਾਹੀਦਾ, ਮੇਰਾ ਤੇਰੇ ਨਾਲ ਕੋਈ ਸੀਰੀ ਵਾਲਾ ਹਿਸਾਬ ਕਿਤਾਬ ਨਹੀਂ, ਮੇਰਾ ਤੇਰੇ ਨਾਲ ਭਰਾਵਾਂ ਵਾਲਾ ਹਿਸਾਬ ਕਿਤਾਬ ਹੈ। ਜਿਹੜੀ 2 ਕਿੱਲੇ ਜ਼ਮੀਨ ਹੈ ਆਪਣੀ, ਠੀਕ ਹੈ, ਤੇ ਉਹ ਤੇਰੇ ਨਾਲ ਲਵਾ ਦੇਣੀ ਹੈ ਮੈਂ।
ਠੀਕ ਆ ਜੀ ਸਰਦਾਰ ਸਾਹਿਬ।
ਹਾਂ ਹਾਂ, ਤੂੰ ਫੇਰ ਸਰਦਾਰ ਸਾਹਿਬ ਆਹ ਗੱਲ ਨਹੀਂ ਕਹਿਣੀ,
ਠੀਕ ਹੈ ਬਾਈ। ਨਹੀਂ ਕਹਿੰਦਾ, ਨਹੀਂ ਕਹਿੰਦਾ ਜੀ।
ਕੀ ਕਹਿਣਾ ਮੈਨੂੰ?
ਬਾਈ ਜੀ ਕਹਿਣਾ।
ਹਾਂ ਬਾਈ ਜੀ ਕਹਿਣਾ, ਠੀਕ ਹੈ, ਠੀਕ ਹੈ।
ਠੀਕ ਹੈ ਬਾਈ। ਬਾਈ ਜੀ ਫਿਰ ਆਪਣੇ ਮੈਂ ਇਕੱਲੇ ਹੀ ਆਪਣੀ ਭੈਣ ਨੂੰ ਵੇਹਣਾ ਮੈਂ, ਤੇ ਆਪਣੇ ਪਰਿਵਾਰ 'ਚ ਬੱਚਾ ਕੋਈ ਮੈਂ ਵੀ ਨਹੀਂ ਵੇਖਿਆ, 2 ਸਾਲ ਹੋ ਗਏ, ਕੀ ਗੱਲ ਹੈ ਜੀ?
ਮੇਰਾ ਵੀ ਨਾਂ ਪੁੱਛ ਬਿੰਦਰ ਸਿੰਘ ਤੂੰ,
ਮੈਨੂੰ ਤਾਂ ਪੁੱਛ ਲਿਆ ਜੀ, ਤੁਸੀਂ ਵੀ ਦੱਸੋ ਹੁਣ।
ਬਸ ਤੇਰੇ ਨਾਲੋਂ ਮੇਰੀ ਕਹਾਣੀ ਥੋੜ੍ਹੀ ਜਿਹੀ ਵੱਖਰੀ ਹੈ।
ਕਿ ਬਾਹਰ ਬੂਰ ਗਏ ਆ ਜੀ?
ਕਾਹਨੂੰ ਬਾਹਰ ਗਏ ਹੈ? ਬਾਹਰ ਗਿਆ ਸੀ, ਬੇਟਾ ਸੀ ਇੱਕ, ਬਾਹਰ ਗਿਆ ਸੀਗਾ।
ਠੀਕ ਹੈ ਜੀ। ਨਾ ਜੀ, ਬਾਹਰ ਉਹ ਨਾ ਤਾਂ ਵੀ ਕੀ ਗੱਲ ਬਣੀ ਹੈ ਜੀ?
ਇੱਥੇ ਬੱਚਾ ਪੜ੍ਹਦਾ ਹੁੰਦਾ ਸੀ, ਪਹਿਲਾਂ ਚੰਡੀਗੜ੍ਹ ਪੜ੍ਹਨ ਲਾਤਾ, ਇੱਥੇ ਪੜ੍ਹਦਾ ਰਿਹਾ, ਫਿਰ ਬਾਅਦ 'ਚ ਚੰਡੀਗੜ੍ਹ ਪੜ੍ਹਨ ਲਾਤਾ।
ਠੀਕ ਹੈ ਜੀ।
ਉਦੋਂ ਬਾਅਦ ਦੇ ਵਿੱਚ ਗਲਤ ਕੰਮ ਦੇ ਵਿੱਚ ਉਹ ਪੈ ਗਿਆ, ਨਸ਼ਿਆਂ ਪੱਤਿਆਂ ਦੇ ਵਿੱਚ, ਉੱਥੇ ਨਸ਼ੇ ਪੱਤੇ ਖਾਣ ਲੱਗ ਗਿਆ।
ਠੀਕ ਹੈ ਬਾਈ।
ਭਰਾ ਹੈ ਮੇਰਾ, ਉਹ ਇੱਕ ਬਾਹਰ ਗਿਆ ਵਾ, ਕੈਨੇਡਾ ਰਹਿੰਦਾ ਉਹ। ਮੈਂ ਸੋਚਿਆ ਵੀ ਚੱਲ ਉੱਥੇ ਭੇਜ ਦਿੰਦੇ ਹਾਂ ਆਪਦੇ ਭਰਾ ਕੋਲੇ,
ਠੀਕ ਹੈ। ਹਾਂ ਜੀ।
ਇਹ 25-30 ਲੱਖ ਰੁਪਈਆ ਲਾ ਕੇ ਚਲੋ ਵੀ ਬਾਹਰ ਭੇਜਤਾ। ਸੋਚਿਆ ਵੀ ਚਲੋ ਇੱਥੇ ਤਾਂ ਯਾਰ ਪੰਜਾਬ ਦੇ ਵਿੱਚ ਨਸ਼ਿਆਂ ਦਾ ਬੁਰਾ ਹਾਲ ਹੈ, ਹੈਂ, ਵੀ ਚੱਲ ਬਾਹਰਲੀਆਂ ਕੰਟਰੀਆਂ ਦੇ ਵਿੱਚ ਕੋਈ ਨਸ਼ਾ ਪੱਤਾ ਹੈ ਨਹੀਂ, ਉੱਥੇ ਚਲੋ ਚੰਗਾ ਰਹੂਗਾ ਬੱਚਾ।
ਹਾਂ ਹਾਂ।
ਪਰ ਉੱਥੇ ਜਾ ਕੇ ਉਹ ਯੂਨੀਵਰਸਿਟੀ ਦੇ ਵਿੱਚ ਹੀ ਉੱਥੋਂ ਵੀ ਆਹ ਚਿੱਟਾ ਚੁੱਟਾ ਕੋਈ ਖਾਣ ਲੱਗ ਗਿਆ ਨਸ਼ਾ, ਉੱਥੇ ਬਸ ਉਹਦੇ ਵੀ ਸਰੰਜ ਜਿਹੜੀ ਬਾਂਹ ਦੇ ਵਿੱਚ ਹੀ ਰਹਿ ਗਈ।
ਆਪਣੇ ਪੰਜਾਬ ਨੂੰ ਤਾਂ ਜੀ ਨਸ਼ੇ ਨੇ ਡੋਬ ਹੀ ਦਿੱਤਾ ਜੀ। ਪਤਾ ਨਹੀਂ ਕਿਹਦੀ ਨਜ਼ਰ ਲੱਗੀ ਹੋਈ ਹੈ ਜੀ।
ਬਸ ਜੀ, ਇਹ ਤਾਂ ਹੁਣ ਇਹ ਹੈ ਪਿੰਦਰ ਸਿਆਂ ਵੀ ਲੋਕਾਂ ਤੋਂ, ਕਿਸੇ ਸਰਕਾਰਾਂ ਤੋਂ ਉਮੀਦ ਨਹੀਂ ਰੱਖਣੀ ਚਾਹੀਦੀ। ਲੋਕਾਂ ਨੂੰ ਆਪਦੇ ਬੱਚਿਆਂ ਨੂੰ, ਆਪਦੀ ਪੀੜ੍ਹੀ ਨੂੰ ਆਪ ਸੰਭਾਲਣ ਦੀ ਲੋੜ ਹੈ।
ਸਹੀ ਗੱਲ ਹੈ ਜੀ।
ਕਿਉਂਕਿ ਗੁਰੂ ਸਾਹਿਬ ਆਂਦੇ ਜੈਸੀ ਮੱਤ ਦੇ ਤੈਸਾ ਪ੍ਰਗਾਸ, ਹਨਾ।
ਅੱਗੇ
ਆਪਾਂ ਬੱਚੇ ਨੂੰ, ਜਿਹੜੇ ਬੱਚੇ ਨੂੰ ਪਹਿਲਾਂ ਤੋਂ ਹੀ ਉਹ ਜਿਹੇ ਪਾਸੇ ਨਾ ਲਾਓ। ਹੁਣ ਅਸੀਂ ਜਵਾਕ ਨੂੰ ਲਾਡਲਾ ਰੱਖਿਆ, ਅਸੀਂ ਉਹਦਾ ਕੋਈ ਅੱਗਾ ਪਿੱਛਾ ਬਾਹਲਾ ਪਿੱਛਾ ਨਹੀਂ ਕੀਤਾ, ਅਸੀਂ ਉਹਨੂੰ ਲਾਡਲਾ ਰੱਖਿਆ, ਕੋਈ ਬਾਹਲੀ ਨਿਗਾਹ ਨਹੀਂ ਰੱਖੀ ਗਈ ਜਵਾਕਾਂ ਦੇ ਮਗਰ। ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਮਗਰ ਮਾਂ ਪਿਓ ਨੂੰ ਜਾਣਾ ਚਾਹੀਦਾ ਹੈ। ਮਗਰ ਨਿਗਾਹ ਨੁਗਾਹ ਰੱਖੀ ਹੁੰਦੀ, ਸ਼ਾਇਦ ਬੱਚਾ ਸਾਡਾ ਬਚ ਜਾਂਦਾ।
ਨਹੀਂ, ਅੱਗੇ ਕਹਿੰਦੇ ਸੀ ਨਾ ਜੀ ਵੀ ਵੱਡੇ ਘਰਾਂ ਦੇ ਜਵਾਕ ਹੀ ਨਸ਼ਾ ਕਰਦੇ ਆ, ਪਰ ਹੁਣ ਤਾਂ ਜੀ ਪਤਾ ਹੀ ਨਹੀਂ ਕੌਣ ਨਸ਼ਾ ਕਰਦਾ।
ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ। ਜਿਹੜੇ ਮੰਨ ਲਓ ਮਜ਼੍ਹਬੀ ਸਿੱਖਾਂ ਦੇ ਜਵਾਕ ਤੇ ਛੋਟੇ ਛੋਟੇ ਘਰਾਂ ਦੇ ਹੈਂ
ਛੋਟੇ ਤੋਂ ਲੈ ਕੇ ਵੱਡੇ ਤੱਕਰ ਸਾਰਿਆਂ ਨੂੰ ਹੀ ਇਹ ਨਸ਼ਾ ਰਗੜੀ ਤੁਰਿਆ ਹੁੰਦਾ ਜੀ।
ਰਗੜੀ ਤੁਰਿਆ ਹੁੰਦਾ, ਬਹੁਤ ਮਾੜੀ ਗੱਲ ਹੈ।
ਮੈਂ ਤਾਂ ਜੀ ਇੰਨਾ ਸੌਖਾ ਸੀਗਾ, ਜਿਵੇਂ ਮੇਰੇ ਦੋ ਮੁੰਡੇ ਸੀ, ਮੈਂ ਤਾਂ ਖੁੱਲ੍ਹਾ ਨਹੀਂ ਸਮਾਉਂਦਾ ਸੀਗਾ ਜੀ।
ਹੋਰ
ਪਰ ਮੈਨੂੰ ਕੀ ਪਤਾ ਸੀ ਇੰਨਾ ਪੱਥਰ ਕਰਨ ਉਹਨਾਂ ਤੋਂ।
ਚਲੋ ਬਿੰਦਰ ਸਿਆਂ, ਕੋਈ ਨਹੀਂ, ਹੁਣ ਤੁਸੀਂ ਐਂ ਕਰੋ, ਤੁਸੀਂ ਕੋਈ ਗੱਲ ਨਹੀਂ, ਤੇਰੇ ਦੋਹਤੇ ਨੂੰ ਪਾਲ, ਠੀਕ ਹੈ? ਉਹਨੂੰ ਆਪਾਂ ਦੋਵਾਂ ਨੇ ਰਲ ਕੇ ਪਾਲਣਾ ਹੈ।
ਠੀਕ
ਉਹਨੂੰ ਪੜ੍ਹਾ ਕੇ ਆਪਾਂ ਚੰਗਾ ਇਨਸਾਨ ਬਣਾਉਣਾ, ਠੀਕ ਹੈ? ਕੋਈ ਚੰਗੀ ਨੌਕਰੀ ਤੇ ਲਵਾਉਣਾ ਹੈ ਤੇ ਕੋਈ ਗੱਲ ਨਹੀਂ, ਉਹੀ ਦਿਨ ਚੰਗੇ ਆ ਜਾਣਗੇ।
ਠੀਕ ਹੈ।
ਮੈਂ ਵੀ ਆਪਦਾ ਜਿਹੜਾ ਬੇਟਾ ਨਾ, ਮੈਂ ਆਪਦਾ ਬੱਚਾ ਤੇਰੇ ਦੋਹਤੇ ਵਿੱਚ ਹੀ ਵੇਖੂੰਗਾ, ਠੀਕ ਹੈ?
ਬਹੁਤ ਬਹੁਤ ਧੰਨਵਾਦ ਜੀ।
ਹਾਂ, ਬਸ ਉਹ ਮੇਰਾ ਹੈ ਬੱਚਾ।
ਠੀਕ ਆ ਬਾਈ।
ਹਾਂ, ਕੋਈ ਨਹੀਂ, ਤੂੰ ਕੰਮ ਜਿੰਨਾ ਕੁ ਹੁੰਦਾ ਨਾ ਹਿਸਾਬ ਹਿਸਾਬ ਦਾ ਕਰ ਲਿਆ ਕਰ, ਕੋਈ ਗੱਲ ਨਹੀਂ। ਬੰਦਾ ਤੇਰੇ ਨਾਲ ਆ ਅਗਲੀ ਵਾਰ ਨੂੰ ਤੇਰੇ ਨਾਲ ਬੰਦਾ ਹੋਰ ਰਖਾ ਦਿਆਂਗੇ ਇੱਕ।
ਨਹੀਂ, ਬੰਦੇ ਦੀ ਕੋਈ ਮੈਂ ਕੰਮ ਕਰਿਆ ਕਰੂੰਗਾ ਜੀ ਪੂਰਾ।
ਹਾਂ, ਤੂੰ ਤਾਂ ਬਸ ਦੇਖ ਰੇਖ ਹੀ ਕਰਨੀ ਹੈ, ਤੂੰ ਬਸ ਦੇਖ ਰੇਖ ਹੀ ਕਰਨੀ ਹੈ ਮੇਰਾ ਬਾਈ, ਉੱਠ ਹੈਂ, ਬਸ ਠੀਕ ਹੈ,
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ। ਠੀਕ ਹੈ।
ਹੌਸਲਾ ਰੱਖ। ਠੀਕ, ਇਹ ਜਿਹੜੇ ਦੁੱਖਾਂ ਦੇ ਪਹਾੜ ਹੈ, ਇਹ ਤਾਂ ਸਾਰੀ ਦੁਨੀਆ ਤੇ ਸਾਰੇ ਪੰਜਾਬ ਤੇ ਟੁੱਟੇ ਪਏ ਹੈ।
ਠੀਕ ਹੈ ਜੀ।
ਪਤਾ ਨਹੀਂ ਕੀ ਕੁਛ ਹੋਈ ਜਾਂਦਾ ਹੈ ਸਾਰੇ ਪੰਜਾਬ ਨੂੰ। ਕੋਈ ਨਹੀਂ, ਹੁਣ ਤੂੰ ਰੈਸਟ ਕਰ ਲਾ ਤੇ ਬਾਅਦ ਚ ਆਪਾਂ ਸ਼ਾਮ ਨੂੰ ਚੱਲਾਂਗੇ ਖੇਤ।
ਸਹੀ ਗੱਲ ਹੈ। ਠੀਕ ਹੈ ਜੀ।
ਹੈਂ।